Australia otherwise is a peaceful country. ਆਪਾਂ ਜਿਵੇਂ ਕਹਿ ਦਿੰਦੇ ਆ ਕਿ ਆਸਟ੍ਰੇਲੀਆ 'ਚ ਇਦਾਂ ਹੋ ਗਿਆ, but you need to understand they are members of Five Eye. Five Eyes ਜਿਹੜਾ ਸਿਸਟਮ ਇਹਨਾਂ ਦਾ ਪਿੱਛੇ ਆ ਇੰਟੈਲੀਜੈਂਸ ਸ਼ੇਅਰਿੰਗ ਦਾ। ਆਸਟ੍ਰੇਲੀਆ ਸਿੱਧੇ ਰੂਪ 'ਚ ਜੇ ਤੁਹਾਨੂੰ ਜੰਗਾਂ ਦੇ ਵਿੱਚ ਜਾਂ ਅੱਤਵਾਦ ਵਿੱਚ ਅਮਰੀਕਾ ਵਾਂਗੂ ਭੂਮਿਕਾ ਅਦਾ ਕਰਦਾ ਨਹੀਂ ਦਿਖਾਈ ਦਿੰਦਾ, ਪਰ ਆਸਟ੍ਰੇਲੀਆ ਇਹਨਾਂ ਤੋਂ ਬਰੀ ਨਹੀਂ ਹੈ। ਆਸਟ੍ਰੇਲੀਆ ਦੀ ਪੂਰੀ ਰਾਏ ਆ ਤੇ ਗਾਜ਼ਾ ਦੇ ਮਾਮਲੇ ਵਿੱਚ ਵੀ ਪੂਰੀ ਰਾਏ ਆ। ਪੈਲੇਸਤੀਨ ਵਾਲਾ ਜੋ ਇਸ਼ੂ ਚੱਲ ਰਿਹਾ, ਉਹਦੇ ਵਿੱਚ ਜੋ ਇਜ਼ਰਾਈਲ ਨੇ ਕੀਤਾ, ਪੂਰੀ ਦੁਨੀਆ ਮੰਨ ਗਈ। ਉੱਥੇ ਇਹਨਾਂ ਦਾ ਸਟੈਂਡ ਕਦੇ ਵੀ ਉਹਨੂੰ ਰੋਕਣ ਵਾਲਾ ਨਹੀਂ। ਇੱਥੇ ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਜ਼ੁਲਮ ਦੱਸ ਕੇ ਮੈਂ ਇਹਨੂੰ ਜਸਟੀਫਾਈ ਕਰਾਂ, ਇੱਥੇ ਇਹ ਗਲਤੀ ਨਾ ਖਾ ਜਿਓ। ਮੈਂ ਸਿਰਫ ਇਹ ਗੱਲ ਕਰ ਰਿਹਾ ਵੀ ਇਹ ਇਹਨਾਂ ਦੇ ਰੋਲ ਕੀ ਨੇ, ਕਿਉਂਕਿ ਜਦੋਂ ਇਹ ਉੱਥੇ ਇੰਨੇ ਸਾਲਾਂ ਦਾ ਕਤਲੇਆਮ ਹੋ ਰਿਹਾ ਹੈ ਔਰ ਜਿਵੇਂ ਨੇਤਨਯਾਹੂ ਨੇ ਕੀਤਾ ਹੈ, ਜਿਵੇਂ ਉਹਨੇ ਈਰਾਨ ਤੇ ਵੀ ਹਮਲੇ ਕੀਤੇ ਆ, ਫਿਲਿਸਤੀਨ ਨੂੰ ਸਾਰੀ ਦੁਨੀਆ ਰੈਕੋਗਨਾਈਜ਼ ਕਰਦੀ ਆ, ਆਹੀ ਚਾਰ ਦੇਸ਼ ਅੜੇ ਪਏ ਤੇ ਇਹਨਾਂ ਦੀ ਸ਼ਹਿ ਦੇ ਨਾਲ ਉਹ ਲਗਾਤਾਰ ਹਮਲੇ ਕਰਦਾ ਫਿਰਦਾ, ਠੀਕ ਹੈ। ਇੱਕ ਦੰਦਨਾਉਂਦਾ ਹੋਇਆ ਅੱਤਵਾਦੀ ਦੇਸ਼ ਬਣਾ ਕੇ ਰੱਖਿਆ ਤੁਸੀਂ, ਉਹਦੇ ਬਾਰੇ ਤਾਂ ਕੋਈ ਬੋਲਦੇ ਨਹੀਂ ਹੈਗੇ। ਹੁਣ ਆਸਟ੍ਰੇਲੀਆ, ਜੇ ਉਹਨਾਂ ਦੇ ਲੋਕਾਂ ਨੇ ਕਿਹਾ ਵੀ ਚਲੋ ਸਾਡਾ ਤਾਂ ਬੜਾ ਮੌਜ ਮਸਤੀ ਵਾਲਾ ਦੇਸ਼ ਹੈ, we are very well off, ਪਰ ਬਾਕੀ ਗੱਲਾਂ ਤੇ ਗੌਰ ਨਹੀਂ ਕੀਤੀ ਵੀ ਸਾਡੀਆਂ ਸਰਕਾਰਾਂ ਅੰਦਰ ਖਾਤੇ ਪਿੱਛੋਂ ਪਿੱਛੋਂ ਕੀ ਕੰਮ ਕਰ ਰਹੀਆਂ ਨੇ। ਹੁਣ ਉਹ ਅੱਗ ਤੁਹਾਡੇ ਘਰ ਕਿਸੇ ਨਾ ਕਿਸੇ ਦਿਨ ਪਹੁੰਚ ਜਾਂਦੀ। ਜੇ ਇਹ ਯਹੂਦੀਆਂ ਦੇ ਉੱਤੇ ਹਮਲਾ ਹੈ ਤਾਂ ਸਿਰਫ ਯਹੂਦੀਆਂ ਦੇ ਉੱਤੇ ਹਮਲੇ ਦੇ ਰੌਲਾ ਨਹੀਂ ਹੈ, ਇਹ ਮਾਨਵਤਾ ਦੇ ਉੱਤੇ ਹਮਲਾ ਹੈ, ਉਹਦੀ ਗੱਲ ਨਹੀਂ ਕਰਨਗੇ। ਇਹ ਨਿਰਦੋਸ਼ ਬੰਦਿਆਂ ਦੇ ਉੱਤੇ ਹਮਲਾ ਹੈ। ਇੱਥੇ ਜਿਹੜੀਆਂ ਚੱਲਦੀਆਂ ਨੇ, ਇਹ ਵੱਡੇ ਪੱਧਰ ਦੇ ਉੱਤੇ ਅੱਗ ਲਾਉਣ ਵਾਲੇ ਮਹਿਕਮੇ ਆ। ਇਹਨਾਂ ਦੇਸ਼ਾਂ ਦੇ ਵਿੱਚ ਤਾਂ ਇਹ ਰਿਵਾਜ ਹੀ ਰਿਹਾ ਕਿ ਇਹਨਾਂ ਦੇ ਇੱਕ ਹੱਥ ਅੱਤਵਾਦੀਆਂ ਨਾਲ ਮਿਲਿਆ ਹੁੰਦਾ ਤੇ ਇੱਕ ਹੱਥ ਦੇ ਵਿੱਚ ਇਹ ਫਿਰ ਲੋਕ ਭਲਾਈ ਦੀ ਜੰਗ ਲੜਨ ਵਾਲੇ ਹਥਿਆਰ ਲੈ ਕੇ ਘੁੰਮਦੇ ਆ। ਉਹ ਪੂਰਾ ਇੱਕ ਨੈਟਵਰਕ, ਉਹਨੂੰ ਜਦ ਤੱਕ ਅਸੀਂ ਲੋਕ ਸਮਝ ਨਹੀਂ ਸਕਦੇ ਕਿ what is the history behind it, who are the players, actual player ਕਿਹੜਾ, ਜਦ ਤੱਕ ਲੋਕ ਉਹਨੂੰ ਆਇਡੈਂਟੀਫਾਈ ਨਹੀਂ ਕਰਦੇ, ਉਹ ਇਸ ਭੰਬਲ ਭੂਸੇ ਚ ਆ ਜਾਂਦੇ ਆ।